ਰਾਮਗੜ ਸਾਡਾ ਜੱਦੀ ਪਿੰਡ ਐ ਮੈਂ ਉੱਥੇ ਬੈਠਾ ਸੀਗਾ ਮੈਨੂੰ ਲੋਕਾਂ ਨੇ ਲਿਸਟ ਭੇਜੀ ਕਿ ਤੁਹਾਡਾ ਨਾਮ ਸੰਗਰੂਰ ਦੇ ਉੱਤੋਂ ਆ ਗਿਆ ਹੈਗਾ ਸੋ ਇਹ ਤਾਂ ਹੋ ਗਿਆ ਮੇਰਾ ਸਿਸਟਮ ਤੇ ਜੋ ਮੈਂ ਜ਼ਿੰਦਗੀ ਚ ਕੀਤਾ ਕੰਮ ਹੁਣ ਆ ਗਈ ਆਪਣੀ ਚੋਣ ਮੈਨੂੰ ਪਤਾ ਐ ਇਹ ਬੜਾ ਇਹਨੂੰ ਹੌਟ ਸੀਟ ਕਹਿੰਦੇ ਨੇ ਮੁੱਖ ਮੰਤਰੀ ਦੀ ਜੀ ਕੋਈ ਕਹਿੰਦਾ ਰਾਜਧਾਨੀ ਆ ਜੀ ਕੋਈ ਕਹਿੰਦਾ ਜੀ ਇਹਨਾਂ ਦਾ ਬੋਕਰ ਦਾ ਗਾੜਿਆ ਜੀ ਇਹਨਾਂ ਦਾ ਕਿਲਾ ਜੀ ਹੁਣ ਮੈਂ ਭਗਵੰਤ ਨੂੰ ਇਹ ਕਹਿਣਾ ਚਾਹਣਾ ਮੇਰੀ ਲੜਾਈ ਦੋ ਸ਼ਕਤੀਆਂ ਨਾਲ ਐ ਪਹਿਲਾਂ ਉਹ ਐਕਸਪਲੇਨ ਕਰ ਦੇਣਾ ਪਹਿਲੀ ਸਭ ਤੋਂ ਜਿਹੜੀ ਕਿਉਂਕਿ ਪਾਰਲੀਮੈਂਟ ਦੀ ਇਲੈਕਸ਼ਨ ਆ ਪਹਿਲੀ ਲੜਾਈ ਆਪਣੀ ਹੈਗੀ ਆ ਬੀਜੇਪੀ ਦੇ ਨਾਲ ਇਸ ਕਰਕੇ ਆ ਕਿਉਂਕਿ ਉਹ ਦੇਸ਼ ਨੂੰ ਇਸ ਤਰ੍ਹਾਂ ਗਲਚਰੇ ਨੇ ਇਸ ਤਰ੍ਹਾਂ ਨਾਲ ਕੱਲੇ ਕੱਲੇ ਨੂੰ ਟਾਰਗੇਟ ਕਰ ਰਹੇ ਨੇ ਮੈਨੂੰ ਵੀ ਈਡੀ ਨੇ ਅਰੈਸਟ ਕੀਤਾ ਸੀਗਾ ਪਟਿਆਲੇ ਜੇਲ੍ਹ ਚ ਰੱਖਿਆ ਉਹਨਾਂ ਉਹਨਾਂ ਦਾ ਮਕਸਦ ਹੈਗਾ ਕਿ ਇਸ ਦੇਸ਼ ਨੂੰ ਬਿਲਕੁਲ ਆਪੋਜੀਸ਼ਨ ਮੁਕਤ ਕਰ ਦੇਣਾ ਟੋਟਲੀ ਕੋਈ ਕੱਲਾ ਕਾਂਗਰਸ ਮੁਕਤ ਕਰਨਾ ਨਹੀਂਗਾ ਕੋਈ ਆਵਾਜ਼ ਨਾ ਉਠੇ ਮਾਰਾ ਜੇ ਕੋਈ ਟਵੀਟ ਵੀ ਕਰਦਾ ਸੋਸ਼ਲ ਮੀਡੀਆ ਦੇ ਕਰਦਾ ਚੱਕ ਇਹਨੂੰ ਠੋਕੋ ਚੱਕੋ ਇਹਨੂੰ ਜੇਲ੍ਹ ਵਿੱਚ ਛੁੱਟੋ ਇਹਦਾ ਮਤਲਬ ਹੈ ਕਿ ਜੇ 2024 ਵਿੱਚ ਬੀਜੇਪੀ ਇਲੈਕਸ਼ਨ ਜਿੱਤਦੀ ਆ ਤਾਂ ਇਹਦੇ ਵਿੱਚ ਸੰਵਿਧਾਨ ਬਦਲਿਆ ਜਾਵੇਗਾ ਜਿਸ ਤਰ੍ਹਾਂ ਰਸ਼ੀਆ ਦੇ ਪ੍ਰੈਜ਼ੀਡੈਂਟ ਨੇ ਪਿਊਟਰਨ ਨੇ ਤਾਂ ਜ਼ਿੰਦਗੀ ਆਪਣੇ ਆਪ ਨੂੰ ਰਾਸ਼ਟਰਪਤੀ ਦਾ ਜਿਗਾਰਡ ਬਣਾ ਲਿਆ ਇਦਾਂ ਤਾਂ ਜ਼ਿੰਦਗੀ ਇੱਥੇ ਜਿਗਾਰਡ ਬਣਾਇਆ ਜਾਵੇਗਾ ਕਟ ਗਿਣਤੀਆਂ ਵਾਸਤੇ ਬਹੁਤ ਵੱਡੇ ਖਤਰੇ ਦੀ ਘੰਟੀ ਆ ਯੂਨੀਫਾਰਮ ਸਿਵਲ ਕੋਡ ਤੁਹਾਡੇ ਸਾਰੇ ਧਾਰਮਿਕ ਰੀਤੀ ਰਿਵਾਜ ਸਭ ਉਡਾ ਦੇਣਗੇ ਉਹ ਟੋਟਲੀ ਚਾਹੇ ਮੁਸਲਮਾਨ ਨੇ ਚਾਹੇ ਸਿੱਖ ਨੇ ਤੇ ਚਾਹੇ ਜੈਨੀ ਤੇ ਚਾਹੇ ਬੋਧੀ ਤੇ ਚਾਹੇ ਦਲਿਤ ਸਭਾਵਾ ਦੇਣਗੇ ਬਿਲਕੁਲ ਉਹਨਾਂ ਨੇ ਜੁਨੀਫਾਰਮ ਸਿਵਲ ਕੋਡ ਦਾ ਬਿੱਲ ਉੱਤਰਾਖੰਡ ਦੇ ਵਿੱਚ ਆਲਰੇਡੀ ਇੰਟਰੋਡਿਊਸ ਕਰ ਦਿੱਤਾ ਵਾ ਵਿਧਾਨ ਸਭਾ ਦੇ ਵਿੱਚ ਤੇ ਉਹਨਾਂ ਨੇ ਤੁਹਾਨੂੰ ਇੱਕ ਟ੍ਰੇਲਰ ਦਿਖਾਇਆ ਵਾ ਕਟਕਿੰਤਿਆਂ ਦੇ ਸੂਬੇ ਤੋੜ ਦਿੱਤੇ ਆ ਸਾਡੇ ਅਕਾਲੀ ਜਿਹੜੇ ਕਹਿੰਦੇ ਸੁਬੀਰ ਹੁਣੀ ਅਸੀਂ ਵਾਧ ਅਧਿਕਾਰਾਂ ਦੇ ਮੁੱਦੇ ਕਿੱਥੇ ਸੀ ਤੁਸੀਂ ਬੈਠੇ ਉਹ ਦਿਨ ਜਦੋਂ ਜੰਮੂ ਕਸ਼ਮੀਰ ਦੇ ਦੋ ਟੋਟੇ ਕੀਤੇ ਨੇ ਇੱਕ ਚੰਗੀ ਪੱਲੀ ਸਟੇਟ ਨੂੰ ਤੋੜ ਕੇ ਤੁਸੀਂ ਕਹਿੰਦੇ ਵਾਧ ਅਧਿਕਾਰ ਉਹ ਕਹਿੰਦੇ ਆ ਚੱਕੋ ਤੁਹਾਡੀ ਅਸੀਂ ਸਟੇਟ ਨੂੰ ਤੋੜ ਦਿੱਤੇ ਇਹਨਾਂ ਬੂਟਾ ਉਧਰਲੇ ਪਾਸੇ ਪਾਈਆਂ ਨੇ ਔਰ ਇਸ ਤੋਕੇ ਜੋ ਸਾਡੇ ਕਿਸਾਨਾਂ ਨਾਲ ਹੋ ਰਿਹਾ ਦੁਰਵਿਵਹਾਰ ਜਿਹੜੇ ਕਿਸਾਨ ਇਸ ਦੇਸ਼ ਦੇ ਅਨਾਂਲ ਉਤਰਾਖੰਡ ਉੱਤਰ ਪ੍ਰਦੇਸ਼ ਹਰਿਆਣਾ ਸਭ ਕਿਸਾਨਾਂ ਦੀ ਜ਼ਿੰਮੇਵਾਰੀ ਆ ਕਿ ਬੀਜੇਪੀ ਨੂੰ ਰੋਕਣਾ ਪੈਣਾ ਆਪਾਂ ਨੂੰ 2024 ਦੇ ਵਿੱਚ ਵਰਨਾ ਕਿਸਾਨੀ ਦਾ ਤੁਸੀਂ ਛੱਡੋ ਇੱਥੇ ਅਡਾਨੀਆਂ ਦੇ ਹਵਾਲੇ ਸਾਡੀਆਂ ਜ਼ਮੀਨਾਂ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਆਪਾਂ ਉਹਨਾਂ ਦੇ ਮਜ਼ਦੂਰ ਬਣ ਕੇ ਰਹਿ ਜਾਵਾਂਗੇ ਤਾਂ ਕਰਕੇ ਸਾਡੇ ਕਿਸਾਨ 3 ਸਾਲ ਪਹਿਲਾਂ ਜੂਝੇ 700 ਬੰਦਾ ਮਰਵਾਇਆ ਫਿਰ ਨਹੀਂ ਮਨੀ ਸਰਕਾਰ ਝੂਠ ਬੋਲ ਕੇ ਤੋਰਤਾ ਐਮਐਸਪੀ ਲਾਅ ਬਣਾਵਾਂਗੇ ਨਹੀਂ ਬਣਾਈ ਔਰ ਹੁਣ ਸ਼ੰਭੂ ਬੈਰੀਅਰ ਤੇ ਜਿੱਦਣਗੇ ਇੱਥੇ ਭਗਵੰਤ ਦਾ ਰੋਲ ਆਉਂਦਾ ਜਿਹਨੂੰ ਮੈਂ ਮਾਨ ਕਹਿਣ ਨੂੰ ਦਿਲ ਨਹੀਂ ਕਰਦਾ ਬਈ ਇਮਾਨਦਾਰ ਰੋਲ ਆਉਂਦਾ ਪੰਜਾਬ ਦੇ ਵਾਸਤੇ ਇਸ ਬੰਦੇ ਨੇ ਅੱਜ ਵੀ ਜਾ ਕੇ ਦੇਖ ਲਓ ਖੱਗਰ ਦਰਿਆ ਤੇ ਮੋਰਚਾ ਲੱਗਿਆ ਹੋਇਆ ਹਰਿਆਣਾ ਪੁਲਿਸ ਦਾ ਜਿਹੜੀ ਬੈਰੀਕੇਟਿੰਗ ਹੋਈ ਆ ਬੈਰੀਕੇਟਿੰਗ ਉੱਤੇ ਜਿੱਥੋਂ ਡਰੋਨ ਮਾਰੇ ਗਏ ਜਿੱਥੋਂ ਕਿੱਥੋਂ ਸਾਡੇ ਸੈਂਕੜੇ ਨੌਜਵਾਨ ਕਿਸਾਨਾਂ ਨੂੰ ਫੱਟੜ ਕੀਤਾ ਜ਼ਖਮੀ ਕੀਤਾ ਕ੍ਰੈਕਟਰ ਭੰਨੇ ਨਿਸ਼ਾਨ ਸਾਹਿਬ ਪੈਰਾਂ ਥੱਲੇ ਕੁਚਲੇ ਕਿਸਾਨੀ ਝੰਡਿਆਂ ਨੂੰ ਰੋਂਦਿਆ ਉਹ ਸਾਡੀ ਧਰਤੀ ਦੇ ਅੰਦਰ ਆਇਆ ਸੀ ਤੇ ਭਗਵੰਤ ਮਾਨ 2 ਵਜੇ ਬੀਜੇਪੀ ਦੇ ਮინისტრਾਂ ਨਾਲ ਜਾ ਕੇ ਉਹਨਾਂ ਨੂੰ ਮਨਾਉਂਦਾ ਫਿਰਦਾ ਸੀਗਾ ਇਹ ਜੁਆਇੰਟ ਆਪਰੇਸ਼ਨ ਹੈ ਮੇਰੇ ਵੀਰੋ ਅੱਛੀ ਤਰ੍ਹਾਂ ਸਮਝੋ ਭਗਵੰਤ ਬੀਜੇਪੀ ਦਾ ਪੀ ਟੀਮ ਬਣ ਕੇ ਕਿਸਾਨ ਅੰਦੋਲਨ ਨੂੰ ਕੁਚਲਣ ਵਿੱਚ ਇਹਦਾ ਵੱਡਾ ਰੋਲ ਹੈ ਇਸ ਬੰਦੇ ਦਾ ਇਸ ਕਰਕੇ ਤੁਹਾਨੂੰ ਇਹਦੀ ਪਛਾਣ ਕਰਨੀ ਪੈਣੀ ਔਰ ਬੀਜੇਪੀ ਸ਼ੂਕ ਕਰਨ ਮਾਰਤਾ ਗੋਲੀ ਮਾਰ ਦਿੱਤੀ ਅੱਜ ਤੱਕ ਜ਼ੀਰੋ ਐਫ ਆਈ ਆਰ ਅਣਪਛਾਤੇ ਪੁਲਿਸ ਜੇ ਨੂੰ ਮਜ਼ਾਕ ਕਰਦਾ ਸੀ ਭਗਵਾਨ ਪਾਰਲੀਮੈਂਟ ਕੇ ਕੇ ਦੀ ਪੁਲਿਸ ਵੀ ਅਣਪਛਾਤੀ ਹੁੰਦੀ ਆ ਬੜੀ ਸੁਣੀ ਉਹਦਾਂ ਦੀ ਐਫ ਆਈ ਆਰ ਦਾ ਅਰਜ਼ੀ ਕੀਤੀ ਆ ਜਿਹੜੇ ਫੱਟੜ ਹੋਏ ਕੋਈ ਐਫ ਆਈ ਆਰ ਨਹੀਂ ਟਰੈਕਟਰ ਪਰ ਨਹੀਂ ਕੋਈ ਐਫ ਆਈ ਆਰ ਨਹੀਂ ਹਰਿਆਣਾ ਪੁਲਿਸ ਸਭ ਕੁਝ ਵੀਡੀਓਗ੍ਰਾਫਟ ਸਾਰਾ ਪ੍ਰੂਫ ਪਬਲਿਕ ਡੋਮੇਨ ਦੇ ਵਿੱਚ ਹੈਗਾ ਕੁਝ ਨਹੀਂ ਹੋਇਆ ਮੇਰੇ ਵੀਰੋ ਸੋ ਇਸ ਕਰਕੇ ਭਾਜਪੀ ਨੰਬਰ 1 ਟਾਰਗੇਟ ਤੇ ਨੰਬਰ 2 ਆ ਜਿਹੜੇ ਫਰਜੀ ਇਨਕਲਾਬੀ ਬੋਕਰ ਵਾਲੇ ਇੱਥੇ ਫਿਰਦੇ ਨੇ ਝੂਠੇ ਜਿਹੜੇ ਕਹਿੰਦੇ ਸੀ ਅਸੀਂ VIP ਕੰਚੇ ਖਤਮ ਕਰਾਂਗੇ ਤੇ ਰਜਵਾੜੇ ਨੇ ਇਹ ਗੱਡੀਆਂ ਚੜਦੇ ਨੇ ਲੈਕਸਸ ਵਿੱਚ ਇਹ ਮਹਿਲਾ ਚ ਰਹਿੰਦੇ ਨੇ ਇਹ ਜਹਾਜ਼ਾਂ ਚ ਉੜਦੇ ਨੇ ਇਹਨਾਂ ਨੂੰ ਗਰੀਬਾਂ ਦੇ ਚੁੱਲਿਆਂ ਦੀ ਅੱਗ ਨਹੀਂ ਦੇਸੀ ਥੱਲੇ ਭਗਵਾਨ ਤੈਨੂੰ ਦੱਸਤੀ ਅੱਗ ਹੁਣ ਦੱਸੀ ਚੰਗੀ ਤਰ੍ਹਾਂ ਇਮਾਨਦਾਰੀ ਨਾਲ ਦੱਸੀ ਹਜ਼ਾਰ ਗਨਵੇਂ ਯਾਰ ਤੁਹਾਡੀ ਮਾਤਾ ਜੀ ਗਨਵੇਂ ਉਹਨੂੰ ਕੀ ਲੋੜ ਹੈ ਦੱਸੋ ਇੱਕ ਸਧਾਰਨ ਵਿਅਕਤੀ ਜਿਹੜੀ ਕਹਿੰਦੀ ਸੀ ਮੈਂ ਮਾਸਟਰ ਮਹਿੰਦਰ ਸਿੰਘ ਦੀ ਘਰੋਂ ਪੈਨਸ਼ਨ ਤੇ ਚਲਾਉਣੀ ਆ ਲੈਕਸਸ 3-3 ਕਰੋੜ ਦੀਆਂ ਗੱਡੀਆਂ ਵਿੱਚ ਚੜਦੇ ਨੇ ਯਾਰ ਇਹਨਾਂ ਦੀ ਪਹਿਣ ਜੀ ਅਲੱਗ ਸਿਕਿਉਰਿਟੀ ਇਹਦੇ ਧਰਮ ਪਤਨੀ ਅਲੱਗ ਸਿਕਿਉਰਿਟੀ ਰਾਗਪ ਚੱਡੇ ਦੀ ਆ ਜਾ ਕੇ ਪੰਜਾਬ ਪਹੁੰਚ ਦੇਖ ਲਓ ਉੱਥੇ ਉਦਾਂ ਹੀ ਖੜੀਆਂ ਗੱਡੀਆਂ ਲੈਕਸਸ 4-4 3-3 ਕਰੋੜ ਦੀਆਂ ਬੁਲੇਟ ਪ੍ਰੂਫ ਗੱਡੀਆਂ ਕੀ ਇਹ ਵੀਆਈਪੀ ਕਲਚਰ ਨਹੀਂਗਾ ਕੇਜਰੀਵਾਲ ਨੂੰ ਪੰਜਾਬ ਦਾ ਇੱਕ ਐਕਸਟਰਾ Z+ ਸਿਕਿਉਰਿਟੀ ਦੇ ਕੇ ਕਪੂਰਥਲਾ ਹਾਊਸ ਵਿੱਚ ਸਾਡੇ ਪੰਜਾਬ ਦੇ ਕਮਾਂਡੋ ਬਿਠਾਏ ਸੀ ਇਹ Z+ ਇਹ ਵੀਆਈਪੀ ਕਲਚਰ ਨਹੀਂਗਾ 50 ਕਿਲੋਮੀਟਰ ਜਾਣਾ ਹੁੰਦਾ ਤਾਂ ਪੰਜਾਬ ਦਾ ਹੈਲੀਕਾਪਟਰ ਉੱਡਦਾ ਮੇਰੇ ਘਰ ਦੇ ਲਾਗੇ ਉੱਡਦਾ ਇੱਥੇ ਚੀਫ ਮਿਨਿਸਟਰ ਦੇ ਘਰ ਦੇ ਲਾਗੇ ਮੇਰੀ ਚੰਡੀਗੜ੍ਹ ਕੋਠੀ ਆ ਰੋਜ਼ ਉੱਤਰਦਾ ਦੇਖਦਾ ਮੈਂ ਉੱਥੋਂ ਕਿੱਥੇ ਉਤਰਦਾ ਮੁਹੱਲੇ ਉੱਤਰ ਜਾਂਦਾ ਜਾ ਕੇ ਜਿਹੜਾ ਬੰਦਾ ਗੱਡੀ ਦੇ ਔਰ ਕਾਫਲਾ ਵੀ ਤੁਸੀਂ ਦੇਖੋਗੇ ਜਿੱਦਣ ਕਿਤੇ ਜਾਣਾ ਸਾਰਾ ਸ਼ਹਿਰ ਬੰਦ ਕਿਸੇ ਪਿੰਡ ਵਿੱਚ ਵਿਜ਼ਿਟ ਕਰਨਾ ਸਾਰੀ ਛੋਣੀ ਬਣਾ ਦਿੰਦੇ ਬਲਕੌਰ ਸਿੰਘ ਸਿੱਧੂ ਬੁੱਸੇ ਵਾਲਾ ਦਾ ਪੁੱਤਰ ਮਾਰੇਗਾ ਅੱਜ ਤੱਕ ਇਨਸਾਫ਼ ਨਹੀਂ ਦਿੱਤਾ ਉਸ ਬੰਦੇ ਦਾ ਉਹਦੇ ਘਰ ਵਿੱਚ ਗਿਆ ਸਾਰੇ ਪਿੰਡ ਦੇ ਲੋਕਾਂ ਨੂੰ ਅੰਦਰ ਲੌਕ ਕਰ ਦਿੱਤਾ ਬਾਹਰ ਛੋਣੀ ਬਣਾ ਦਿੱਤੀ ਤੇ ਅੰਦਰ ਜਾ ਕੇ ਉਹਨਾਂ ਅਫਸੋਸ ਕੀਤਾ ਇਹ ਕਿਦਾਂ ਦੀ ਇਹ ਵੀਆਈਪੀ ਕਲਚਰ ਨਹੀਂ ਤਾਂ ਹੋਰ ਕੀ ਹੈ ਮੇਰੇ ਵੀਰੋ ਦੱਸਿਓ ਜ਼ਰਾ ਦੂਸਰਾ ਅਕੇ ਸੁਵਰਾਜ ਜੀ ਸਾਡੇ ਵਲੰਟੀਅਰਾਂ ਦੀ ਗੱਲ ਚੱਲਿਆ ਕਰੂਗੀ ਮੈਂ ਉਸ ਪਾਰਟੀ ਚ ਕੰਮ ਕੀਤਾ ਮੈਂ ਜਾਣਦਾ ਜਜ਼ਬਾਤੀ ਲੋਕ ਜੁੜੇ ਨੇ ਬਹੁਤ ਚੰਗੇ ਬੰਦੇ ਨੇ ਇਹਨਾਂ ਦੇ ਨਾਲ ਥੱਲੇ ਪਿੰਡਾਂ ਦੇ ਵਿੱਚ ਜਿਹੜੇ ਉਹਨਾਂ ਵਿਚਾਰਿਆਂ ਨੂੰ ਸਿਰਫ ਦਰਿਆਾਂ ਚ ਚੱਕਣ ਤੇ ਰੱਖਿਆ ਹੋਇਆ ਬਸੇ ਚੱਕਣ ਤੇ ਉੱਤੇ ਰੱਖਿਆ ਹੋਇਆ ਕੁੱਟਖਾਨ ਦੇ ਉੱਤੇ ਰੱਖਿਆ ਹੋਇਆ ਰਾਜ ਸਭਾ ਦੇਣੇ ਤੇ ਲਵਲੀ ਯੂਨੀਵਰਸਿਟੀ ਦਾ ਅਮੀਰ ਆਦਮੀ ਸਨੀ अरोड़ा ਕੋਈ ਪ੍ਰਾਪਰਟੀ ਡੀਲਰ ਹਲੂ ਦੇਹਾਣੇ ਦਾ ਆ ਸੰਦੀਪ ਪਾਠਕ ਤੇ ਰਾਗਵ ਚੱਡਾ ਤਿੰਨ ਚਾਰ ਗੈਰ ਪੰਜਾਬੀ ਇਹਨਾਂ ਨੂੰ ਪੰਜਾਬ ਦੇ ਵਿੱਚੋਂ ਕੋਈ ਬੰਦਾ ਨਹੀਂ ਲੱਭਿਆ ਕਿ ਜਿਹੜਾ ਜੇਸ ਬੰਦੇ ਨੂੰ ਰਾਜ ਸਭਾ ਨਾਮਿ ਕਿਹੜਾ ਬੋਲਿਆ ਪੰਜਾਬ ਦਾ ਦੇ ਹਿੱਤ ਵਿੱਚ ਦਿੱਲੀ ਰਾਜ ਸਭਾ ਦੇ ਵਿੱਚ ਉਹ ਤਾਂ ਡਰਦੇ ਕੇਜਰੀਵਾਲ ਦੇ ਹੱਥ 'ਚ ਨਹੀਂ ਬੋਲੇ ਹੁਣ 5 ਐਮਪੀਆਂ ਦੀ ਫੋਟੋਆਂ ਆਈਆਂ ਸੋਸ਼ਲ ਮੀਡੀਆ ਤੋਂ ਡਰ ਕੇ ਇੰਨੇ ਡਰ ਗਏ ਨੇ ਕਿ ਉਹ ਆਪਣੇ ਕੇਜਰੀਵਾਲ ਦੇ ਹੱਕ ਵਿੱਚ ਇੱਕ ਪੋਸਟ ਨਹੀਂ ਪਾ ਸਕਿਆ ਰਾਜ ਸਭਾ ਦੇ ਮੈਂਬਰ ਅਗਰ ਕਿਸੇ ਝਾੜੂ ਵਾਲੇ ਅੱਛੇ ਵਰਕਰ ਨੂੰ ਬਣਾਇਆ ਹੁੰਦਾ ਰਾਜ ਸਭਾ ਦਾ ਉਹ ਵਿਚਾਰਾ ਪਾਵਾਂ ਉੱਥੇ ਜਾ ਕੇ ਲੜਦਾ ਮਰਦਾ ਉੱਥੇ ਜਾ ਕੇ ਆ ਹੁਣ 13 ਟਿਕਾਂ ਦਿੱਤੀਆਂ ਨੇ ਦੱਸੋ ਕਿਹੜਾ ਮੈਨੂੰ ਇਹਨਾਂ 'ਚੋਂ ਵੋਲੰਟੀਅਰ ਹੈਗਾ ਪੰਜ ਮੰਤਰੀ ਤਿੰਨ तितਲੀਆਂ ਆ ਤਿਤਲੀਆਂ ਐ ਨਹੀਂ ਰੱਖਿਆ ਸੀ ਨਾ ਲਬਜ਼ ਸਾਡੀ ਜੀਪੀ तितਲੀ ਲੈ ਗਏ ਸਾਡਾ ਰਿੰਕੂ ਜਿਹੜਾ ਪਿਛਲੇ ਸਾਲ ਲੈ ਕੇ ਗਿਆ ਸੀ तितਲੀ ਉਹ ਪਹਿਲਾਂ तितਲੀ ਇਹਨਾਂ ਦੇ ਫੁੱਲ ਤੇ ਬੈਠੀ ਤੇ ਪਰਸੋਂ ਚੌਥ ਨੂੰ ਉੱਡ ਕੇ ਤੇ ਕਮਲ ਦੇ ਫੁੱਲ ਤੇ ਜਾ ਕੇ ਬੈਗੀ ਹੈ ਇੱਕ ਸਾਡਾ ਚੱਬੇਵਾਲ ਲੈ ਕੇ ਗਿਆ ਉਹ ਹਾਰਪੁਰ ਤੋਂ ਜਿੱਥੋਂ ਮੇਰਾ ਲੋਕ ਸਭਾ ਹਲਕਾ ਹੁੰਦਾ ਯਾਰੋ ਤਿੰਨ ਦਿਨ ਪਹਿਲਾਂ ਸੰਗਲ ਪਾ ਕੇ ਆਇਆ ਵਿਧਾਨ ਸਭਾ ਦੇ ਵਿੱਚ ਜਦੋਂ ਜਾਣਾ ਸੀ ਆ ਕਰਜ਼ੇ ਦੀ ਪੰਡ ਚੱਕੀ ਹੋਈ ਸੀ ਸਿਰ ਦੇ ਉੱਤੇ ਪਖੰਡ ਕਰਕੇ ਉਹਨਾਂ ਨਾਲ ਲੜਿਆ ਬਹੁਤ ਪੂਰੀ ਤਰ੍ਹਾਂ ਨਾਲ ਤੇ ਪਤਾ ਲੱਗਿਆ ਜੀ ਕਪ ਚੱਬੇਵਾਲ ਚੱਲ ਗਿਆ ਪਤਾ ਅੱਛੀ ਤਰ੍ਹਾਂ ਪਤਾ ਕਰਾਇਆ ਉਹਦੀ ਬਾਹਮ ਰੋਡ ਕੇ ਲੈ ਕੇ ਗਿਆ ਭਗਵੰਤਪਾਨ ਮਿਸਯੂਜ਼ ਆਫ ਵਿਜਿਲੈਂਸ ਗ੍ਰੋਸ ਮਿਸਯੂਜ਼ ਆਫ ਪੁਲਿਸ ਫੋਰਸ ਉਹਨੂੰ ਅਜਦਾ ਬਾਹਮ ਰੋਡ ਕੇ ਕਹਿੰਦੇ ਪਰਚਾ ਦਰਜ ਕਰਕੇ ਆਫ ਆਈ ਆਰ ਰਿਪੋਰਟ ਦਿਖਾਈ ਵਿਜਲੀ ਨਹੀਂ ਸੀ ਕਹਿੰਦੇ ਸਾਡੇ ਨਾਲ ਰਹਿਣਾ ਵਾ ਕਿ ਜੇਲ੍ਹ ਵਿੱਚ ਜਾਣਾ ਹੁਣ ਬਾਹਰ ਬਾਇਜ਼ਤ ਬੰਦਾ ਜਿਹਦੇ ਘਰ ਬੱਚੇ ਨੇ ਔਰਤਾਂ ਨੇ ਉਹ ਡਰਦਾ ਉਹ ਕਹਿੰਦਾ ਜੀ ਤੁਹਾਡੇ ਨਾਲ ਚੱਲ ਜਾਣਾ ਮੈਂ ਹੱਤ ਇੱਕ ਇੱਕ ਦੋ ਦਿਨ ਪਹਿਲਾਂ ਕਿਹੜੀ ਤਿਤਲੀ ਲੈ ਕੇ ਗਿਆ ਪਵਨ ਤੀਨੂ ਕਿਹੜੀ ਤਿਤਲੀ ਇਹਨਾਂ ਨੇ ਨਹੀਂ ਚੱਕੀ ਭਗਵੰਤ ਮੇਰੇ ਨਾਲ ਲੜਦਾ ਸੀ ਮੈਂ ਮਗਰਲੇ ਪਾਸੇ ਦੇਖ ਤੇਰੇ ਪਿੱਛੇ 50 तितਲੀਆਂ ਨੇ ਰੱਦੀ ਜਿਹੜੀਆਂ ਕੋਈ ਅਕਾਲੀ ਜਿਹੜਾ ਤੁਸੀਂ ਦੂਜਿਆਂ ਨੂੰ ਟੀਚਰਾਂ ਕਰਦੇ ਹੋ ਜਾਂ ਤੁਸੀਂ ਕਿਹਨੇ ਸਵਰਾਜ ਹਮ ਤੋ ਬਲਬ ਵੀ ਬਦਲेंगे ਕੇਚਰੀਵਾਲ ਕੇ ਹਮ ਤੋ ਬਲਬ ਵੀ ਬਦਲੇ ਮੈਂ ਦਿੱਲੀ ਮੈਂ ਤੋ ਗਲੀ ਵਾਲੋਂ ਕੋ ਮੋਹੱਲੇ ਵਾਲੋਂ ਕੋ ਪੁੱਛ ਕੇ ਬਦਲਾ ਬਦਲਾ ਕਰੇ ਕਿ ਬਲਬ ਬਦਲਦੇ ਕਿ ਨਹੀਂ ਬਦਲਦੇ ਇੱਥੇ ਸਾਰਾ ਪੰਜਾਬ ਬਦਲ ਕੇ ਰੱਖ ਦਿੱਤਾ ਯਾਰ ਤੁਸੀਂ ਇੰਨਾ ਲੁੱਟਿਆ ਕਿਹੜਾ ਮਾਫੀਆ ਨਹੀਂ ਹੈਗਾ ਮੇਰੇ ਕੋ ਦੱਸੋ ਪਰਸੋ ਚੌਥ 10 ਦਿਨ ਪਹਿਲਾਂ ਮੈਂ ਏ ਡੀ ਜੀ ਪੀ ਇੰਟੈਲੀਜੈਂਸ ਦੀ ਰਿਪੋਰਟ ਛਾਇਆ ਕੀਤੀ ਆ ਗੈਰ ਕਾਨੂੰਨੀ ਮਾਈਨਿੰਗ ਨੂੰ ਲੈ ਕੇ ਏ ਡੀ ਜੀ ਪੀ ਇੰਟੈਲੀਜੈਂਸ ਪੰਜਾਬ ਦਾ ਰਿਪੋਰਟ ਦੇ ਰਿਹਾ ਕਿ 12 15 ਜ਼ਿਲ੍ਹਿਆਂ ਵਿੱਚ ਆ ਨਾਮ ਨੇ ਬੰਦਿਆਂ ਦੇ ਆ ਅਫਸਰ ਨੇ ਜਿਹੜੇ ਗੈਰ ਕਾਨੂੰਨੀ ਮਾਈਨਿੰਗ ਕਰ ਰਹੇ ਨੇ ਕੋਈ ਜਵਾਬ ਨਹੀਂ ਉਸ ਕੱਲ ਦਾ ਬਿਲਕੁਲ ਵੀ ਆ ਸਾਡੇ ਗੁਜਰਾ ਤੇ ਸੁਨਾਮ ਬੈਠਾ ਜਸਵਿੰਦਰ ਇਹਨਾਂ ਦੇ ਪਿੰਡਾਂ ਦੇ ਵਿੱਚ 25 ਬੰਦੇ ਮਰ ਗਏ ਯਾਰ ਜ਼ਹਿਰੀਲੀ ਸ਼ਰਾਬ ਪੀ ਕੇ what does that mean that means ਕਿ ਸ਼ਰਾਬ ਪੈਰਲਲ ਮਾਫੀਆ ਪੰਜਾਬ ਦੇ ਵਿੱਚ ਚੱਲ ਰਿਹਾ ਹੈ ਇੱਕ ਸਰਕਾਰੀ ਸ਼ਰਾਬ ਇੱਕ ਗੈਰ ਕਾਨੂੰਨੀ ਸਰਕਾਰੀ ਮਾਫੀਆ real estate ਮਾਫੀਆ ਜਿਹੜੀ ਬੀਬੀ ਕੀ ਨਾਂ ਉਹਦਾ ਮਾਨੂਕੇ ਸਰਬਜੀਤ ਕੌਰ ਜਿਨੇ ਇੱਕ ਐਨਆਰਆਈ ਦੀ ਜਗਰਾਉਂ ਦੇ ਵਿੱਚ ਕੋਠੀ ਤੇ ਕਬਜ਼ਾ ਕਰ ਲਿਆ ਉਹ real estate ਮਾਫੀਆ ਨਹੀਂਗਾ ਤਾਂ ਹੋਰ ਕੀ ਹੈ ਡਰਗ ਮਾਫੀਆ ਕਿਹੜੀ ਚੀਜ਼ ਆ ਮਾਫੀਆ ਪੰਜਾਬ ਦੇ ਵਿੱਚ ਅੱਜ ਵੀ ਨਹੀਂ ਚੱਲ ਰਿਹਾ ਭ੍ਰਿਸ਼ਟਾਚਾਰ ਅਖੇ ਜੇ ਇੱਕ ਆਨਲਾਈਨ ਨੰਬਰ ਦਿੱਤਾ ਕਿੱਥੇ ਤੇਰਾ ਆਨਲਾਈਨ ਨੰਬਰ ਥਾਣਿਆਂ 'ਚ ਤਹਿਸੀਲਾਂ 'ਚ ਦਫ਼ਤਰਾਂ 'ਚ ਜਿਹੜਾ ਕੰਮ ਪਹਿਲਾਂ ਕਿਤੇ 10-15000 ਦੇ ਕੇ ਗਰੀਬ ਆਦਮੀ ਜਸਾ ਧਾਰਨਾਤ ਵੀ ਕਰਾਉਂਦਾ 50-50 ਹਜ਼ਾਰ ਰੁਪਿਆ ਰੇਟ ਚੈੱਕ ਦਿੱਤਾ ਉਹਨਾਂ ਨੇ ਇੰਨੀ ਕ腐ਸ਼ਨ ਥਾਣਿਆਂ ਤੇ ਤਹਿਸੀਲਾਂ ਦੇ ਵਿੱਚ ਸਭ ਕੁਝ ਹੋ ਰਿਹਾ ਇਸ ਕਰਕੇ ਮੇਰੇ ਵੀਰੋ ਮੈਂ ਤਾਂ ਤੁਹਾਨੂੰ ਕਹਿਣਾ ਹੈ ਕਿ ਇਹਨਾਂ ਦੋ ਫੋਰਸਸ ਹੁਣ ਆ ਗਈ ਅਕਾਲੀ ਦਲ ਦੀ ਗੱਲ ਜਿਹੜਾ ਇਹਨਾਂ ਨੇ ਕੈਂਡੀਡੇਟ ਅਨਾਉਂਸ ਕੀਤਾ ਏ ਤਾਂ ਤੁਸੀਂ ਸਹਿਮਤ ਹੋ ਨਾ ਕਿ ਜੇ ਅਕਾਲੀ ਦਲ ਨੂੰ ਵੋਟ ਪਾਉਗੀ ਜਿਹੜੀ ਇੱਕ ਵੀ ਪਾਉਗੀ ਸਾਰੇ ਪੰਜਾਬ ਨੂੰ ਕਹਿਣਾ ਚਾਹਨਾ ਵਾ ਇੱਕ ਵੀ ਵੋਟ ਜਿਹੜੀ ਕਾਸਟ ਹੋਗੀ ਉਹ ਡਾਇਰੈਕਟ ਇਨਡਾਇਰੈਕਟਲੀ ਭਾਜਪਾ ਨੂੰ ਜਾਊਗੀ ਇਹ ਗੱਲ ਨਾਲ ਮੇਰੇ ਨਾਲ ਸਹਿਮਤ ਹੋ ਤੁਸੀਂ ਕਿ ਨਹੀਂ ਸਹਿਮਤ ਹੈਗੇ ਇਸ ਕਰਕੇ ਪੰਜਾਬ ਦੇ ਬਹਾਦਰ ਲੋਕਾਂ ਨੂੰ ਚ ਤੋਂ ਕਮਤ ਖਾਇੋ ਕਿਤੇ ਗਲਤੀ ਦੇ ਨਾਲ ਕਿ ਅਸੀਂ ਪੰਥ ਨੂੰ ਪਾਰੇ ਇਹ ਪੰਥ ਨਹੀਂਗਾ ਅਗਰੇ ਪੰਥ ਹੁੰਦਾ ਤੇ ਬਾਈਬਲ ਚ ਸਾਡੇ ਬੱਚੇ ਨਾ ਮਰਦੇ ਅਗਰੇ ਪੰਥ ਹੁੰਦਾ ਗੁਰੂ ਗ੍ਰੰਥ ਸਾਹਿਬ ਦੀ ਬੇਦਬੀ ਨਾ ਹੁੰਦੀ ਅਗਰੇ ਪੰਥ ਹੁੰਦਾ ਤੇ ਸੁਮੇਤ ਸਿੰਘ ਸੈਣੀ ਵਰਗਾ ਇਨਕਾਊਂਟਰ ਸਪੈਸ਼ਲਿਸਟ ਸਾਡਾ ਡੀਜੀਪੀ ਅਕਾਲੀ ਦਲ ਦੇ ਰਾਜ ਵਿੱਚ ਨਾ ਹੁੰਦਾ ਅਗਰੇ ਪੰਥ ਹੁੰਦਾ ਸਾਡੇ ਕਾਲ ਤੱਕ ਸਾਧ ਦੇ ਚੱਥੇਦਾਰ ਨੂੰ ਅੰਗੂਠਾ ਛਾਪਨਾ ਬਣਾਉਂਦੇ ਤੇ ਇੱਥੇ ਫਰਜੀ ਮਾਫੀ ਨਾਮੇ ਨਾ ਦਵਾਉਂਦੇ ਅਗਰੇ ਪੰਥ ਹੁੰਦਾ ਤਾਂ ਸਾਡੀ ਐਸసీపీਸੀ ਲਫਾਫਾ ਕਲਚਰ ਦਾ ਸ਼ਿਕਾਰ ਨਾ ਹੁੰਦੀ ਇਸ ਕਰਕੇ ਕੱਖ ਨਹੀਂ ਗਏ ਇਹ ਇਹ ਤਾਂ ਇੱਕ ਰੂਟੀਨ ਪੋਲੀਟੀਕਲ ਪਾਰਟੀ ਆ ਬੰਦੇ ਮਿਲੇ ਹੋਏ ਨੇ ਜੇ ਚੋਣਾਂ ਜਿੱਤ ਗਏ ਭਾਜਪਾ ਨਾਲ ਇਕੱਠੇ ਹੋ ਕੇ ਮੁੜ ਕੇ ਇਹਨਾਂ ਨੇ ਫਿਰ ਸਰਕਾਰਾਂ ਦਾ ਆਨੰਦ ਮਾਣਨਾ ਹੈ